ਕਿਸਾਨ ਵੀਰੋ, ਅੱਜ ਦਾ ਇਹ ਸਿਟਰਸ ਸ਼ੋਅ ਵਿੱਚ ਮੈਨੂੰ ਹੁਕਮ ਹੋਇਆ ਕਿ ਤੁਹਾਡੇ ਨਾਲ ਨਾਸ਼ਪਾਤੀ ਦੀ ਕਾਸ਼ਤ ਬਾਰੇ ਕੁਝ ਗੱਲਾਂ ਸਾਂਝੀਆਂ ਕਰਾਂ। ਔਰ ਮੈਨੂੰ ਇਹ ਬੜਾ ਇੱਥੇ ਮੰਚ ਤੇ ਬੜਾ ਮਾਣ ਆ ਕਿ ਸਿਟਰਸ ਸ਼ੋਅ ਵਿੱਚ ਜੇ ਨਾਸ਼ਪਾਤੀ ਦੀ ਗੱਲ ਹੋ ਰਹੀ ਆ ਤਾਂ ਇਹਦਾ ਮਤਲਬ ਕਿ ਕਿਸਾਨਾਂ ਵਿੱਚ ਵਾਕਿਆ ਹੀ ਪਿਛਲੇ ਇੱਕ ਦੋ ਸਾਲਾਂ ਵਿੱਚ ਕਾਫੀ ਰੁਝਾਨ ਵਧਿਆ ਹੈ। ਮੈਂ ਬਹੁਤ ਡਿਟੇਲ 'ਚ ਗੱਲ ਨਹੀਂ ਕਰੂੰਗਾ ਨਾਸ਼ਪਾਤੀ ਦੇ, ਕਿਉਂਕਿ ਹੋਰ ਵੀ ਬਹੁਤ ਅੱਛੇ ਬੁਲਾਰੇ ਸਾਡੇ ਕੋਲ ਹੈਗੇ ਆ, ਅਫਸਰ ਸਾਹਿਬਾਨ ਬੈਠੇ ਆ। ਸਿਰਫ ਨੁਕਤੇ ਦੱਸੂ ਦੋ ਚਾਰ ਕਿ ਤੁਸੀਂ ਨਾਸ਼ਪਾਤੀ ਦਾ ਬਾਗ ਜੋ ਲਾਉਣਾ, ਕਿਹੜੀਆਂ ਗਲਤੀਆਂ ਅਸੀਂ ਕਰਦੇ ਹਾਂ ਤੇ ਉਹਨਾਂ ਤੋਂ ਕਿਵੇਂ ਬਚਣਾ। ਨਾਸ਼ਪਾਤੀ ਵਿੱਚ ਸਾਡੇ ਕੋਲੇ ਸਭ ਤੋਂ ਜਿਹੜੀ ਵੈਰਾਈਟੀ ਵਧੀਆ ਹੈਗੀ ਆ, ਉਹ ਪੰਜਾਬ ਨਾਖ ਤੇ ਪੱਥਰ ਨਾਖ ਹੈਗੀ ਆ। ਕਈ ਵਾਰ ਅਸੀਂ ਕਹਿ ਦਿੰਦੇ ਆ ਕਿ ਇਹ ਬਹੁਤ ਸਖਤ ਹੈਗੀ ਆ, ਇਹਦੀ ਕੁਆਲਿਟੀ ਵਧੀਆ ਨਹੀਂ ਹੈਗੀ, ਪਰ ਇਹਦੀ ਜਿਹੜੀ ਇਹ ਸਖਤ ਪੁਣਾ, ਇਹੀ ਇਹਦਾ ਗੁਣ ਆ ਕਿ ਪੰਜਾਬ ਵਿੱਚ ਇਸ ਦੀ ਕਾਸ਼ਤ ਜਾਂ ਅਸੀਂ ਕਹਿ ਲਈਏ ਇਹਦਾ ਸਕੋਪ ਆ। ਜੇ ਨਾਸ਼ਪਾਤੀ ਨਰਮ ਹੋ ਜੇ ਤਾਂ ਫਿਰ ਇਹਦਾ ਸਕੋਪ ਘਟ ਜਾਊਗਾ, ਕਿਉਂਕਿ ਅਸੀਂ ਪਹਾੜੀ ਨਾਸ਼ਪਾਤੀ ਜਾਂ ਪਹਾੜੀ ਨਾਖ ਜਾਂ ਪਹਾੜੀ ਬੱਗੂ ਗੋਸ਼ੀ ਦੀ ਰੀਸ ਨਹੀਂ ਕਰ ਸਕਦੇ। ਉਹਨਾਂ ਦੀ ਕੁਆਲਿਟੀ ਸਾਡੇ ਨਾਲੋਂ ਵਧੀਆ ਹੁੰਦੀ ਆ। ਸਾਡੇ ਵਿੱਚ ਜਿਹੜੀ ਸਾਡੀ ਜਿਹੜੀ ਇੱਥੇ ਕਿਸਮ ਚੱਲਦੀ ਆ, ਉਹ ਪੱਥਰ ਨਾਖ ਜਾਂ ਪੰਜਾਬ ਨਾਖ ਆ। ਉਹ ਇੱਥੋਂ ਲੈ ਕੇ ਬੰਗਾਲ ਤੱਕ, ਕਲਕੱਤੇ ਤੱਕ, ਬੰਗਲਾਦੇਸ਼ ਤੱਕ, ਬੈਂਗਲੌਰ ਤੱਕ ਟਰਾਂਸਪੋਰਟ ਹੋ ਜਾਂਦੀ ਆ। ਤਾਂ ਇਸੇ ਗੁਣ ਕਰਕੇ ਜਿਹੜੀ ਸਾਡੀ ਜਿਹੜੀ ਇਹ ਏਰੀਆ ਜਿਹੜਾ ਹੈਗਾ, ਇਹ ਪੰਜਾਬ ਵਿੱਚ ਵੱਧ ਰਿਹਾ। ਮੋਟੇ ਤੌਰ ਤੇ ਜੇ ਮੈਂ ਕਹਾਂ, ਨਾਸ਼ਪਾਤੀ ਵਿੱਚ ਕੋਈ ਵੀ ਸਮੱਸਿਆ ਨਹੀਂ ਔਰ ਇਸ ਗੱਲ ਵਿੱਚ ਕੋਈ ਅਤਕਥਨੀ ਨਹੀਂ ਹੈਗੀ। ਜਿਹੜੀਆਂ ਕੁਐਰੀਆਂ ਆ ਰਹੀਆਂ ਫਾਰਮਰ ਦੀਆਂ, ਉਹ ਪ੍ਰੋਬਲਮ ਅਸੀਂ ਕ੍ਰੀਏਟ ਕਰ ਰਹੇ ਹਾਂ ਜਾਂ ਸਾਡੇ ਤੋਂ ਕ੍ਰੀਏਟ ਹੋ ਰਹੀਆਂ। ਬਹੁਤ ਹੀ ਸਖਤ ਜਾਨ ਫਸਲ ਹੈਗੀ ਆ ਇਹ, ਬਹੁਤ ਲੰਬੀ ਉਮਰ ਹੈ ਇਹਦੀ। ਸਭ ਤੋਂ ਪਹਿਲਾਂ ਜਦੋਂ ਅਸੀਂ ਬੂਟੇ ਲੈਣੇ ਆ, ਮੈਂ ਤੁਹਾਨੂੰ ਦੋ ਚਾਰ ਗੱਲਾਂ ਕਰਨੀਆਂ, ਤਾਂ ਸਭ ਤੋਂ ਪਹਿਲਾਂ ਇਹ ਖਿਆਲ ਕਰਨਾ ਕਿ ਅਸੀਂ ਜਦੋਂ ਬਾਗ ਵਿੱਚ ਲਾਉਣਾ ਤੇ ਉਹਨੂੰ ਪਚੱਤਰ ਸੈਂਟੀਮੀਟਰ ਤੋਂ ਲੈ ਕੇ ਨੱਬੇ ਸੈਂਟੀਮੀਟਰ ਤੱਕ ਕੱਟਣਾ, ਪਹਿਲੀ ਗੱਲ, ਕਿਉਂਕਿ ਅਸੀਂ ਇੱਥੇ ਹੀ ਗਲਤੀ ਕਰ ਜਾਂਦੇ ਹਾਂ। ਕੱਟ ਕਈ ਵਾਰੀ ਅਸੀਂ ਬੂਟਾ ਲਾ ਕੇ ਉਹਨੂੰ ਕੱਟਦੇ ਹੀ ਨਹੀਂ, ਕੱਟਣ ਤੋਂ ਅਸੀਂ ਬਹੁਤ ਡਰਦੇ ਹਾਂ। ਪਰ ਨਾਸ਼ਪਾਤੀ ਵਿੱਚ ਜਿੰਨੀ ਤੁਹਾਡੀ ਦੋ ਸਾਲ ਤੱਕ ਤੁਹਾਡੀ ਕੈਂਚੀ ਚੱਲੂਗੀ, ਓਨਾ ਬੂਟਾ ਤੁਹਾਡਾ ਚੱਲੂਗਾ। ਇਸ ਲਈ ਪਹਿਲੇ ਤਿੰਨ ਸਾਲ ਜੇ ਤੁਸੀਂ ਬਾਗ ਸਾਂਭ ਗਏ ਨਾਸ਼ਪਾਤੀ ਦਾ, ਤਾਂ ਪੰਜਾਹ ਸਾਲ ਨਹੀਂ ਮਰਦਾ। ਜਿਹੜੀ ਸੋਚ ਅਸੀਂ ਨਾਸ਼ਪਾਤੀ ਵਿੱਚ ਜਿਹੜੀ ਅਸੀਂ ਰੱਖਣੀ ਆ, ਉਹ ਅਸੀਂ ਚਾਲੀ ਸਾਲ ਤੋਂ ਪੰਜਾਹ ਸਾਲ ਲੈ ਕੇ ਚੱਲਣੀ ਆ।
ਅਸੀਂ ਪੰਜਾਹ ਸਾਲ ਤੱਕ ਬਾਗ ਨੂੰ ਮੁੱਖ ਰੱਖ ਕੇ ਫਸਲ ਦੇ ਵਿੱਚੋਂ ਅਸੀਂ ਆਮਦਨ ਲੈਣੀ ਆ, ਅਸੀਂ ਉਸ ਤਰ੍ਹਾਂ ਨਾਲ ਅਪਰੋਚ ਕਰਕੇ ਅਸੀਂ ਬਾਗ ਲਾਉਣਾ ਹੈਗਾ। ਅਸੀਂ ਅਕਸਰ ਕਹਿੰਦੇ ਕਿ ਨਾਸ਼ਪਾਤੀ ਦੀ ਜਿਹੜੀ ਬਹੁਤ ਲੰਬੇ ਸਮੇਂ ਬਾਅਦ ਫਲ ਦਿੰਦੀ ਆ। ਮੈਂ ਇਸ ਗੱਲ ਤੇ ਬਹੁਤ ਸਹਿਮਤ ਨਹੀਂ ਹੈਗਾ। ਜੇ ਅਸੀਂ ਸਹੀ ਤਕਨੀਕ ਨਾਲ ਕਾਸ਼ਤ ਕਰੀ ਨਾਸ਼ਪਾਤੀ ਦੀ, ਤੇ ਨਾਸ਼ਪਾਤੀ ਪੰਜਵੇਂ ਸਾਲ 'ਚ ਵਧੀਆ ਸਾਨੂੰ ਫਲ ਦੇਣ ਲੱਗ ਜਾਂਦੀ ਆ। ਪਰ ਅੱਜ ਪ੍ਰੋਬਲਮ ਨਾਸ਼ਪਾਤੀ ਹੈ ਕੀ ਆ? ਉਹ ਇਹ ਆ ਕਿ ਅਸੀਂ ਜਦੋਂ ਬੂਟੇ ਲਾਉਂਦੇ ਆ ਤੇ ਵਿੱਚ ਅਸੀਂ ਅੰਤਰ ਫਸਲ ਲਾਉਂਦੇ ਆ, ਚਾਹੇ ਉਹ ਕਣਕ ਹੋਵੇ, ਚਾਹੇ ਬਰਸੀਮ ਹੋਵੇ, ਚਾਹੇ ਸਬਜ਼ੀਆਂ ਹੋਣ, ਉਹ ਅੰਤਰ ਫਸਲਾਂ ਸਭ ਤੋਂ ਵੱਡਾ ਦੁਸ਼ਮਣ ਬਣ ਰਹੀਆਂ ਨੇ। ਉਹਦੇ ਨਾਲ ਕੀ ਹੋ ਰਿਹਾ ਕਿ ਤੁਹਾਡੀ ਜਿਹੜੀ ਨਾਸ਼ਪਾਤੀ ਦੀ ਜਿਹੜੀ ਜੁਵੀਨਿਲਟੀ ਆ, ਉਹ ਲੰਬੀ ਹੋ ਰਹੀ ਆ। ਜਿਹੜਾ ਜਿਹੜਾ ਫਲ ਤੁਹਾਡਾ ਚਾਰ ਸਾਲ ਚ ਆਉਣਾ ਸੀਗਾ, ਉਹ ਸੱਤ ਸਾਲ ਚ ਆ ਰਿਹਾ, ਕਿਉਂਕਿ ਇਹਨੂੰ ਪਾਣੀ ਦੀ ਲੋੜ ਬਹੁਤ ਹੀ ਘੱਟ ਆ। ਜਿੰਨਾ ਅਸੀਂ ਇਹਨੂੰ ਪਾਣੀ ਸੰਕੋਚ ਨਾਲ ਲਾਵਾਂਗੇ, ਓਨਾ ਸਾਡਾ ਬਾਗ ਕਾਮਯਾਬ ਹੋਊਗਾ। ਮਾਰਚ ਚ ਇਹਦਾ ਫਰੂਟ ਸੈੱਟ ਹੁੰਦਾ, ਅਪ੍ਰੈਲ ਤੋਂ ਲੈ ਕੇ ਜੂਨ ਤੱਕ, ਅਪ੍ਰੈਲ, ਮਈ, ਜੂਨ, ਸਿਰਫ ਤਿੰਨ ਮਹੀਨੇ ਆ ਜਿੱਥੇ ਅਸੀਂ ਇਹਨੂੰ ਪਾਣੀ ਲਾਉਣਾ। ਜਦੋਂ ਬਰਸਾਤ ਸ਼ੁਰੂ ਹੋ ਗਈ, ਉਸ ਤੋਂ ਲੈ ਕੇ ਫਲ ਫੁੱਲਾਂ ਤੱਕ ਬਿਲਕੁਲ ਹੀ ਨਾ ਮਾਤਰ ਪਾਣੀ ਲਾਉਣਾ। ਬਹੁਤ ਹੀ ਔੜ ਲੱਗੀ ਫੇਰ ਪਾਣੀ ਦੇਣਾ, ਨਹੀਂ ਪਾਣੀ ਨਹੀਂ ਦੇਣਾ। ਸਿਰਫ ਤੁਸੀਂ ਇਹੀ ਨੁਕਤਾ ਫੜ ਲਓ ਪਾਣੀ ਨਾ ਲਾਉਣ ਦਾ, ਤੁਹਾਡੀਆਂ ਨੱਬੇ ਪਰਸੈਂਟ ਪ੍ਰੋਬਲਮਸ ਹੱਲ ਹੋ ਗਈਆਂ ਨਾਸ਼ਪਾਤੀ ਵਿੱਚ, ਕਿਉਂਕਿ ਜ਼ਿਆਦਾ ਪਾਣੀ ਇਹਨੂੰ ਬਹੁਤ ਮਾਰ ਕਰ ਰਿਹਾ। ਇੱਕ ਇਹ ਮੁੱਦਾ। ਦੂਸਰਾ ਕੁਆਲਿਟੀ ਦਾ ਆ ਜਾਂਦਾ ਕਿ ਕੁਆਲਿਟੀ ਜਿਹੜੀ ਹੈਗੀ ਆ, ਉਹ ਸਾਨੂੰ ਉਹ 'ਚ ਸਿੱਕਰੀ ਦੀ ਪ੍ਰੋਬਲਮ ਆ ਜਾਂਦੀ ਆ ਨਾਸ਼ਪਾਤੀ ਵਿੱਚ, ਉਹ ਤੇ ਖਰੀੜ ਜ਼ਿਆਦਾ ਆ ਜਾਂਦਾ, ਕਿਉਂਕਿ ਇਹਦੇ ਉੱਪਰ ਲੈਂਟੀ ਸੈਲਸ ਹੁੰਦੇ ਆ। ਔਰ ਉਹਦਾ ਇੱਕ ਮੁੱਖ ਕਾਰਨ ਸੀਗਾ ਜ਼ਿਆਦਾ ਵਧਣ ਦਾ, ਇੱਕ ਅਸੀਂ ਪ੍ਰੋਪਰ ਜੇ ਕਟਾਈ ਨਾ ਕਰੀਏ, ਪੱਤੇ ਤੇ ਫਰੂਟ ਦੀ ਰੇਸ਼ੋ, ਜ਼ਿਆਦਾ ਫਲ ਹੋਵੇ, ਪੱਤੇ ਘੱਟ ਹੋਣ, ਫਰੂਟ ਧੁੱਪ ਨੂੰ ਐਕਸਪੋਜ਼ ਹੋ ਜਾਂਦਾ, ਔਰ ਜਿੰਨਾ ਧੁੱਪ ਨੂੰ ਐਕਸਪੋਜ਼ ਹੋਊ ਫਰੂਟ, ਉਨੀ ਹੀ ਇਹਦੀ ਸਿੱਕਰੀ ਵਧੂਗੀ। ਨੰਬਰ ਦੋ, ਕੋਈ ਬੇਲੋੜੀ ਸਪਰੇਅ ਨਹੀਂ ਕਰਨੀ ਬਿਲਕੁਲ। ਨਾਸ਼ਪਾਤੀ ਨੂੰ ਕੋਈ ਬਿਮਾਰੀ ਨਹੀਂ ਆਉਂਦੀ, ਆਉਂਦੀ ਹੈਗੀ ਆ ਤਾਂ ਉਹਦੇ ਅਸੀਂ ਬਿਲਕੁਲ ਔਨ ਸਪੌਟ ਬੂਟੇ ਤੇ ਹੈਗੀ ਆ ਉਹ ਸਪਰੇਅ ਕਰਨੀ ਹੈਗੀ ਆ, ਜਾਂ ਸਾਡੀਆਂ ਸਿਫਾਰਿਸ਼ ਬੋਰਡ ਵਿੱਚ ਰਹੀ ਹੈਗੀ ਆ, ਕਟਾਈ ਤੋਂ ਬਾਅਦ ਉਹਦੀ ਸਿਫਾਰਿਸ਼ ਕਰਨੀ, ਉਹ ਕਰਨੀ ਆ। ਆਮ ਅਕਸਰ ਅਸੀਂ ਦੇਖਦੇ ਹੈਗੇ ਆ ਕਿ ਜ਼ਿਮੀਂਦਾਰ ਮਲਟੀ ਨਿਊਟਰੀਐਂਟ ਮਿਨਰਲ ਜਿਹੜੇ ਹੁੰਦੇ ਆ, ਫਲ ਦਾ ਸਾਈਜ਼ ਵਧਾਉਣ ਲਈ ਅਕਸਰ ਉਹਦੀਆਂ ਸਪਰੇਆਂ ਕਰਦੇ ਆ। ਜਿੰਨੀਆਂ ਅਸੀਂ ਉਹਦੀਆਂ ਸਪਰੇਆਂ ਵੱਧ ਕਰਾਂਗੇ ਤਾਂ ਓਨਾ ਹੀ ਸਿੱਕਰੀ ਜਿਹੜੀ ਜਿਹੜੀ ਫਲ ਦੀ ਕੁਆਲਿਟੀ ਆ ਉਹ ਘਟੀ ਜਾਣੀ ਆ। ਇਸ ਲਈ ਇੱਕ ਸਪਰੇਆਂ, ਇੱਕ ਅੰਤਰ ਫਸਲਾਂ। ਹਾਂ, ਹੁਣ ਤੁਸੀਂ ਕਹੋਗੇ ਵੀ ਛੇ ਸਾਲ ਅਸੀਂ ਕੀ ਕਰੀਏ, ਪੰਜ ਸਾਲ ਤੱਕ ਸਾਡਾ ਫਰੂਟ ਆਉਣਾ, ਉਸ ਉਸ ਤੱਕ ਕੀ ਕਰੀਏ ਅਸੀਂ? ਮੈਂ ਅੰਤਰ ਫਸਲਾਂ ਦੇ ਅਗੇਂਸਟ ਨਹੀਂ, ਪਰ ਮੈਂ ਕਹਿੰਦਾ ਸਿਲੈਕਟਿਵ ਲਾਓ। ਇਸ ਇਲਾਕੇ ਵਿੱਚ ਤੁਹਾਡੇ ਛੋਲੇ ਹੋ ਸਕਦੇ ਆ, ਮੂੰਗੀ ਹੋ ਸਕਦੀ ਆ, ਸੇਂਜੀ ਲਾ ਲਓ ਤੁਸੀਂ, ਮਟਰ ਲਾ ਲਓ, ਜਿਨ੍ਹਾਂ ਦੀ ਸਰਦੀਆਂ ਵਿੱਚ ਕੋਈ ਲੋੜ ਨਹੀਂ ਪਾਣੀ ਦੀ, ਸਿਰਫ ਅਸੀਂ ਉਹ ਲਾਉਣਾ ਹੈਗਾ। ਮੈਂ ਗਰੰਟੀ ਕਰਦਾ ਕਿ ਤੁਹਾਡੀ ਨੱਬੇ ਪਰਸੈਂਟ ਤੁਹਾਡੀ ਬਿਮਾਰੀਆਂ ਜਿਹੜੀਆਂ ਹੈਗੀਆਂ ਨਾਸ਼ਪਾਤੀ ਵਿੱਚ ਖਤਮ ਹੋ ਜਾਣਗੀਆਂ। ਬਰਸਾਤਾਂ ਵਿੱਚ ਜੇ ਸਾਡੇ ਖੇਤ ਨੀਵੇਂ ਹੈਗੇ ਆ ਤਾਂ ਇੱਕ ਗੱਲ ਦਾ ਖਿਆਲ ਰੱਖਿਆ ਜਾਵੇ ਕਿ ਉੱਥੇ ਪਾਣੀ ਜ਼ਿਆਦਾ ਨਾ ਖੜ੍ਹੇ। ਉਸ ਤੋਂ ਬਿਨਾਂ ਮੈਂ ਇਹ ਵੀ ਦੇਖਿਆ ਪੰਜਾਬ ਵਿੱਚ ਅਸੀਂ ਵਿੱਚ ਅਮਰੂਦ ਦੀ ਕਾਸ਼ਤ ਕਰਦੇ ਹਾਂ, ਨਾਸ਼ਪਾਤੀ ਵਿੱਚ ਅਮਰੂਦ ਅਕਸਰ ਲਾ ਲੈਂਦੇ ਹਾਂ, ਔਰ ਜਿੰਨਾ ਬਾਗਾਂ ਵਿੱਚ ਅਮਰੂਦ ਲੱਗਿਆ ਨਾਸ਼ਪਾਤੀ ਵਿੱਚ, ਕਿਉਂਕਿ ਅਮਰੂਦ ਤੇ ਨਾਸ਼ਪਾਤੀ ਦਾ ਕੋਈ ਆਪਸ 'ਚ ਮੇਲ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਉਂਕਿ ਅਮਰੂਦ ਦੀ ਫਸਲ ਸਰਦੀਆਂ ਵਿੱਚ ਆਉਂਦੀ ਆ ਤੇ ਸਰਦੀਆਂ ਵਿੱਚ ਹੀ ਸਾਨੂੰ ਪਾਣੀ ਚਾਹੀਦਾ। ਠੇਕੇਦਾਰ ਨੇ ਤੁਹਾਡੇ ਤੋਂ ਧੱਕੇ ਨਾਲ ਪਾਣੀ ਲਵਾਉਣਾ, ਔਰ ਜਿੰਨਾ ਪਾਣੀ ਨਾਸ਼ਪਾਤੀ ਨੂੰ ਲੱਗੀ ਜਾਊਗਾ, ਨਾਸ਼ਪਾਤੀ ਦੀ ਲਾਈਫ ਤੇ ਕੁਆਲਿਟੀ ਘਟੀ ਜਾਊਗੀ। ਇਸ ਲਈ ਫਸਲਾਂ ਦੀ ਚੋਣ ਜਿਹੜੀ ਹੈਗੀ ਆ ਉਹ ਬਹੁਤ ਧਿਆਨ ਨਾਲ ਕਰਨੀ ਆ। ਕਟਾਈ ਦਾ ਮੁੱਦਾ ਸਭ ਤੋਂ ਜਿਹੜਾ ਔਖਾ ਮੁੱਦਾ ਹੈਗਾ ਇਹ 'ਚ। ਇਸ ਵਿੱਚ ਕੋਈ ਇੱਕ ਥੰਮ ਰੂਲ ਨਹੀਂ ਹੈਗਾ। ਮੈਂ ਕਿਤਾਬਾਂ ਵਿੱਚ ਲਿਖਿਆ ਮੋਡੀਫਾਈਡ ਲੀਡਰ ਸਿਸਟਮ ਪੈਕੇਜ ਲਿਖਿਆ, ਪਰ ਜਿੰਨਾ ਕੁ ਮੈਂ ਉਹ ਦਸ ਸਾਲ ਤੋਂ ਨਾਖਾਂ ਦੀ ਕਟਾਈ ਤੇ ਕਰ ਰਿਹਾ, ਹਰ ਬੂਟਾ ਤੁਹਾਡਾ ਇੱਕ ਅਲੱਗ ਤੌਰ ਤੇ ਕਟਾਈ ਦੀ ਜਿਹੜੀ ਮੈਨੇਜਮੈਂਟ ਮੰਗਦਾ। ਇੱਕ ਬੂਟੇ ਦੀ ਕਟਾਈ ਦੂਜੇ ਬੂਟੇ ਦੀ ਕਟਾਈ ਡਿਫਰੈਂਟ ਹੋਊਗੀ। ਉਹ ਉਸ ਤੇ ਨਿਰਭਰ ਕਰੂਗਾ ਉਸ ਬੂਟੇ ਚੋਂ ਪਹਿਲੇ ਸਾਲ ਕਿੰਨੀਆਂ ਟਾਹਣੀਆਂ ਨਿਕਲੀਆਂ, ਦੂਜੇ ਸਾਲ ਕਿੰਨੀਆਂ ਨਿਕਲੀਆਂ। ਇਸ ਲਈ ਦੋ ਸਾਲ ਜੇ ਤੁਸੀਂ ਭਰਵੀਂ ਕਟਾਈ ਕਰੋਗੇ, ਬੂਟੇ ਨੂੰ ਬਾਹਰ ਕੱਢੋਗੇ, ਬੂਟੇ ਵਿੱਚ ਜਲਦੀ ਫਲ ਆਊਗਾ, ਬੂਟਾ ਲੰਬਾ ਚੱਲੂਗਾ, ਉਹਦੀ ਜਿਹੜੀ ਕੁਆਲਿਟੀ ਆ ਉਹ ਵਧੀਆ ਬਣੂਗੀ। ਹਾਈ ਡੈਂਸਿਟੀ ਪਲਾਂਟਿੰਗ ਦੀ ਗੱਲ ਕਰਦੇ ਹਾਂ ਅਸੀਂ। ਜੇ ਤੁਹਾਡੀ ਜ਼ਮੀਨ ਭਾਰੀ ਹੈਗੀ ਆ ਤਾਂ ਮੈਂ ਤੁਹਾਨੂੰ ਕਹੂੰਗਾ ਹਾਈ ਡੈਂਸਿਟੀ ਪਲਾਂਟਿੰਗ ਦੀ ਬਹੁਤ ਜ਼ਰੂਰਤ ਨਹੀਂ ਹੈਗੀ ਇਸ 'ਚ। ਕਿਉਂਕਿ ਨਾਸ਼ਪਾਤੀ ਜੇ ਤੁਸੀਂ ਗੱਲ ਕਰਦੇ ਆ, ਹਾਲਾਂਕਿ ਸਾਡਾ ਪੈਕੇਜ 'ਚ ਜਿਹੜਾ ਝਾੜ ਆ ਉਹ ਡੇਢ ਤੋਂ ਦੋ ਕੁਇੰਟਲ ਅਸੀਂ ਕਹਿ ਦਈਏ ਆ ਗਿਆ, ਦੋ ਕੁਇੰਟਲ ਤੱਕ ਆ ਜੇ ਤਾਂ ਅਸੀਂ ਠੀਕ ਮੰਨਦੇ ਹਾਂ, ਪਰ ਨਾਸ਼ਪਾਤੀ ਚਾਰ ਕੁਇੰਟਲ ਤੱਕ ਜਾ ਰਹੀ ਆ ਐਵਰੇਜ।
ਮੈਨੂੰ ਬਹੱਤਰ ਬੂਟੇ ਮੇਰੇ ਲੱਗੇ ਹੈਗੇ ਆ ਤੇ ਮੈਨੂੰ ਤਿੰਨ ਕੁਇੰਟਲ ਵੀ ਝਾੜ ਮਿਲ ਰਿਹਾ, ਤਾਂ ਮੇਰਾ ਇੱਕ ਹੀ ਟਨ ਜਾ ਰਿਹਾ ਝਾੜ ਇੱਕ ਕਿੱਲੇ ਦਾ। ਕਿਤੇ ਵੀ ਪੂਰੇ ਵਰਲਡ 'ਚ ਇੰਨੀ ਪ੍ਰੋਡਕਟਿਵਿਟੀ, ਵਰਲਡ ਦੀ ਗੱਲ ਨਹੀਂ ਕਰਦਾ ਮੈਂ, ਸ਼ਾਇਦ ਉੱਥੇ ਹੋਵੇ, ਕਿਉਂ ਇੰਡੀਆ 'ਚ ਕਿਤੇ ਹੀ ਨਹੀਂ ਗਈ ਪ੍ਰੋਡਕਟਿਵਿਟੀ। ਸਿਰਫ ਸਾਨੂੰ ਸਾਂਭਣ ਦੀ ਲੋੜ ਹੈਗੀ ਆ। ਔਰ ਅਖੀਰ ਵਿੱਚ ਇੱਕ ਹੋਰ ਮੁੱਦਾ ਹੈਗਾ ਨਾਸ਼ਪਾਤੀ ਨਾਲ ਜੁੜਿਆ, ਉਹ ਹੈਗੀ ਤੁੜਾਈ, ਕਿਉਂਕਿ ਕਿੰਨੂ ਤੇ ਨਾਸ਼ਪਾਤੀ ਬਿਲਕੁਲ ਅਲੱਗ ਤਰ੍ਹਾਂ ਦੀ ਦੀ ਮੈਨੇਜਮੈਂਟ ਹੈਗੀ ਆ। ਜਿਹੜਾ ਫਲ ਤੋੜਨਾ, ਨਾਸ਼ਪਾਤੀ ਦਾ ਫਲ ਲੱਗਦਾ ਖੁੰਘਿਆਂ ਤੇ, ਸਪਰਸ, ਸ਼ਾਰਟ ਵੁੱਡਸ ਕਹਿੰਦੇ ਨੇ, ਸਪਰਸ ਤੇ ਫਲ ਲੱਗਦਾ। ਜੇ ਅਸੀਂ ਨਾਸ਼ਪਾਤੀ ਦੇ ਫਲ ਨੂੰ, ਵੈਸੇ ਤਾਂ ਕਿੰਨੂ ਵਿੱਚ ਵੀ ਅਸੀਂ ਮੈਡਮ ਦੱਸਿਆ ਖਿੱਚ ਕੇ ਨਹੀਂ ਤੋੜਨਾ, ਪਰ ਨਾਸ਼ਪਾਤੀ ਤਾਂ ਬਿਲਕੁਲ ਵੀ ਇਹ ਗੱਲ ਨਹੀਂ ਕਰਨੀ। ਜੇ ਤੁਸੀਂ ਨਾਸ਼ਪਾਤੀ ਵਿੱਚ ਫਲ ਖਿੱਚ ਕੇ ਤੋੜਿਆ, ਸਪਰ ਖੁੰਘੇ ਕਹਿੰਦੇ ਆ ਉਹਨੂੰ, ਡੈਮੇਜ ਹੋ ਜਾਣੇ ਆ, ਔਰ ਉਹ ਖੁੰਘੇ ਬਣਨ ਨੂੰ ਫਿਰ ਤਿੰਨ ਸਾਲ ਲੱਗਦੇ ਆ। ਇਹ ਇੱਕ ਮੁੱਖ ਕਾਰਨ ਆ ਕਿ ਅਸੀਂ ਜ਼ਿਮੀਂਦਾਰ ਕਈ ਵਾਰੀ ਕਹਿੰਦੇ ਸਾਡੇ ਬਾਗ 'ਚ ਜਿਹੜੀ ਨਾਸ਼ਪਾਤੀ ਦੀ ਉਹ ਪੈਦਾਵਾਰ ਘਟ ਗਈ, ਉਹਨਾਂ ਨੇ ਗਲਤ ਤਰੀਕੇ ਨਾਲ ਤੁੜਾਈ ਕਰਕੇ ਖੁੰਘੇ ਜਿਹੜੇ ਹੁੰਦੇ ਆ ਉਹ ਖਰਾਬ ਕੀਤੇ ਹੁੰਦੇ ਆ। ਇਹ ਮੁੱਖ ਗੱਲਾਂ ਸੀਗੀਆਂ, ਕਿਉਂਕਿ ਟਾਈਮ ਸ਼ਾਰਟ ਆ। ਇਸ ਤੋਂ ਬਿਨਾਂ ਤੁਹਾਡਾ ਹੋਰ ਕੋਈ ਵੀ ਨਾਸ਼ਪਾਤੀ ਵਿੱਚ ਕਾਸ਼ਤ ਸੰਬੰਧੀ ਸਵਾਲ ਹੋਵੇ, ਤੁੜਾਈ ਸੰਬੰਧੀ ਸਵਾਲ ਹੋਵੇ, ਤੇ ਉਹ ਮੇਰੇ ਨਾਲ ਸਟੇਜ ਦੇ ਪਿੱਛੇ ਬਹਿ ਕੇ ਡਿਸਕਸ ਕਰ ਸਕਦਾ ਹੈ। ਧੰਨਵਾਦ।